ਮਾਤਾ ਗੁਜਰ ਕੌਰ ਜੀ ਦੇ ਨਾਲ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਜਦੋਂ ਮਾਤਾ ਜੀ ਪਾਰਲੇ ਕਿਨਾਰੇ ਜਾਂਦੇ ਆ, ਇੱਕ ਪ੍ਰੇਮੀ ਸਿੱਖ ਜੋ ਇਸ ਸਰਸਾ ਦਰਿਆ ਤੋਂ ਪਾਰ ਕਰਨ ਵਾਸਤੇ ਮਲਾਹ ਦਾ ਮਲਾਹ ਦੀ ਕਿਰਤ ਕਰਦਾ, ਮਲਾਹ ਦਾ ਕਰਮ ਕਰਦਾ, ਲੋਕਾਂ ਨੂੰ ਪਾਰ ਕਰਾਉਂਦਾ, ਜਿਸ ਦਾ ਨਾਮ ਹੈ ਭਾਈ ਕੁੰਮਾ ਮਾਸ਼ਕੀ। ਉਹਨੇ ਵੇਖਿਆ ਸਤਿਗੁਰੂ ਮਹਾਰਾਜ ਜੀ ਦੇ ਛੋਟੇ ਲਾਲ ਅਤੇ ਮਾਤਾ ਜੀ ਹਨ। ਆਪਣੀ ਟੁੱਟੀ ਛੰਨ ਦੇ ਅੰਦਰ, ਛੱਪਰੀ ਦੇ ਅੰਦਰ ਨਾਲ ਲੈ ਕੇ ਜਾਂਦਾ ਔਰ ਜਥਾ ਸ਼ਕਤ ਗਰੀਬੀ ਦੇ ਅੰਦਰ ਜਿੰਨੀ ਕੁ ਸੇਵਾ ਸਰ ਬਣੇ ਆਉਂਦੀ ਕਰਦਾ। ਔਰ ਨਗਰ ਦੇ ਵਿੱਚੋਂ ਇੱਕ ਲక్ష్ਮੀ ਬ੍ਰਾਹਮਣੀ ਨੂੰ ਬੁਲਾ ਕੇ ਮਾਤਾ ਜੀ ਲਈ, ਸਾਹਿਬਜ਼ਾਦਿਆਂ ਲਈ ਪ੍ਰਸ਼ਾਦਾ ਤਿਆਰ ਕੀਤਾ ਜਾਂਦਾ ਹੈ। ਔਰ ਸਾਰੀ ਰਾਤ ਉਹ ਲక్ష్ਮੀ ਮਾਤਾ ਮਾਤਾ ਜੀ ਦੇ ਚਰਨ ਘੁੱਟਦੀ ਹੈ, ਬੜੇ ਪ੍ਰੇਮ ਨਾਲ ਪ੍ਰਸ਼ਾਦਾ ਤਿਆਰ ਕਰਕੇ ਛਕਾਉਂਦੀ ਹੈ। ਅੱਠ ਪੋਹ ਦੀ ਸਵੇਰ ਹੋ ਜਾਂਦੀ ਹੈ। ਗੰਗੂ ਬ੍ਰਾਹਮਣ ਸਹੇੜੀ ਵਾਲਾ ਉੱਥੋਂ ਮਾਤਾ ਜੀ ਨੂੰ ਅਤੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਆਪਣੇ ਪਿੰਡ ਤੁਰ ਜਾਂਦਾ। ਇੱਧਰ ਦੂਸਰੇ ਪਾਸੇ ਭਾਈ ਬਚਿੱਤਰ ਸਿੰਘ ਜੀ ਮਲਕਪੁਰ ਨਗਰ ਕੋਲੇ ਸੌ ਕੁ ਸਿੰਘਾਂ ਦੇ ਜਥੇ ਨਾਲ ਵੈਰੀਆਂ ਨਾਲ ਜੂਝਦੇ ਹੋਏ ਇਤਨੇ ਫੱਟੜ ਹੋ ਜਾਂਦੇ ਆ ਕਿ ਸਿੰਘ ਉਹਨਾਂ ਨੂੰ ਚੁੱਕ ਕੇ ਸਤਿਗੁਰਾਂ ਦੇ ਮਗਰ ਮਗਰ ਲੈ ਕੇ ਆ ਰਹੇ ਆ। ਇਹ ਸਫ਼ਰ ਹੈ ਅਨੰਦਪੁਰ ਸਾਹਿਬ ਤੋਂ ਲੈ ਕੇ ਫਤਿਹਗੜ੍ਹ ਸਾਹਿਬ ਦਾ। ਮੈਂ ਸੰਖੇਪ ਵਿੱਚ ਹੀ ਪੰਜ ਚਾਰ ਮਿੰਟਾਂ ਵਿੱਚ ਹੀ ਅਰਜ਼ ਕਰਕੇ ਸਮਾਪਤੀ ਕਰ ਦੇਣੀ ਹੈ। ਔਰ ਸਤਿਗੁਰੂ ਮਹਾਰਾਜ ਜੀ ਕਿੱਥੇ ਚਲੇ ਜਾਂਦੇ ਆ? ਰੋਪੜ ਦੇ ਕੋਲੇ ਜਿੱਥੇ ਅੱਜ ਭੱਠਾ ਸਾਹਿਬ ਗੁਰਦੁਆਰਾ ਹੈ। ਇੱਥੇ ਇੱਟਾਂ ਦਾ ਭੱਠਾ ਲੱਗਾ ਹੋਇਆ ਔਰ ਇੱਟਾਂ ਨੂੰ ਅੱਗ ਦਿੱਤੀ ਹੋਈ ਹੈ, ਭੱਠਾ ਲਟ ਲਟ ਕੇ ਬਲ ਰਿਹਾ ਹੈ। ਮੁਸਲਮਾਨ ਨੌਕਰਾਂ ਨੂੰ ਮਹਾਰਾਜ ਪੁੱਛਦੇ ਆ, ਭਾਈ ਅਸੀਂ ਥੋੜਾ ਸਮਾਂ ਹੀ ਦੋ ਤਿੰਨ ਘੜੀਆਂ ਬੈਠ ਕੇ ਸਮਾਂ ਗੁਜ਼ਾਰਨਾ, ਪਿਛਲੇ ਸਿੰਘਾਂ ਨੂੰ ਉਡੀਕਣਾ, ਇਸ ਲਈ ਸਾਨੂੰ ਕੋਈ ਜਗ੍ਹਾ ਦੱਸ ਦਿਓ। ਉਹ ਅੱਗੋਂ ਮਜ਼ਾਕ ਨਾਲ ਕਹਿੰਦੇ ਆ ਕਿ ਆਹ ਸਾਹਮਣੇ ਭੱਠਾ ਬਲਦਾ, ਇਹਦੇ ਨਾਲੋਂ ਚੰਗੀ ਜਗ੍ਹਾ ਕਿਹੜੀ ਹੈ? ਸੱਚੇ ਪਾਤਸ਼ਾਹ ਕੀ ਕਹਿੰਦੇ ਆ? ਆਪਣੇ ਘੋੜੇ ਨੀਲੇ ਨੂੰ ਸੰਬੋਧਨ ਕਰਕੇ ਕਹਿੰਦੇ, ਚੱਲ ਵੀ ਨੀਲਿਆ, ਜ਼ੁਲਮ ਦੀ ਭੱਠੀ ਨੂੰ ਠਾਰਦੇ ਹੋਏ ਆਪਾਂ ਆ ਰਹੇ ਹਾਂ, ਜ਼ੁਲਮ ਦਾ ਨਾਸ਼ ਕਰਨ ਵਾਸਤੇ, ਜ਼ੁਲਮ ਦੀ ਅੱਗ ਨੂੰ ਬੁਝਾਉਣ ਵਾਸਤੇ, ਜ਼ੁਲਮ ਦੀ ਤਪਦੀ ਭੱਠੀ ਨੂੰ ਠਾਰਦੇ ਆ ਰਹੇ ਹਾਂ ਕੁਰਬਾਨੀਆਂ ਦੇ ਕੇ। ਚੱਲ ਵੀ ਨੀਲਿਆ, ਇਸ ਭੱਠੇ ਨੂੰ ਵੀ ਠੰਡਾ ਠਾਰ ਕਰ ਦਈਏ। ਸਤਿਗੁਰੂ ਮਹਾਰਾਜ ਜੀ ਘੋੜੇ ਸਮੇਤ ਉਸ ਬਲਦੇ ਤਪਦੇ ਭੱਠੇ ਦੇ ਉੱਤੇ ਜਦੋਂ ਘੋੜਾ ਲੈ ਕੇ ਚੜ੍ਹਦੇ ਆ ਨਾ, ਸਾਧ ਸੰਗਤ ਜੀ, ਉੱਥੇ ਅਜੀਬ ਕਰਿਸ਼ਮਾ ਮੇਰੇ ਸਤਿਗੁਰੂ ਵਰਤਾ ਦਿੰਦੇ ਆ। ਤਪਤ ਮਾਹੇ ਠਾਣ ਵਰਤਾਈ। ਜਦੋਂ ਘੋੜੇ ਨੇ ਅਗਲੇ ਪੌੜ ਰੱਖੇ, ਸਾਰਾ ਬਲਦਾ ਤਪਦਾ ਜਿਹੜਾ ਭੱਠਾ ਸੀ ਉਹ ਠੰਡਾ ਠਾਰ ਹੋ ਗਿਆ। ਉੱਥੇ ਫਿਰ ਹਜੂਰ ਨੇ, ਭਾਈ ਦਇਆ ਸਿੰਘ ਜੀ ਨੇ ਬਸਤਰ ਵਿਛਾਇਆ ਆਪਣੇ ਕਮਰ ਕਸੇ ਦਾ, ਹਜੂਰ ਨੇ ਉਸ ਉੱਤੇ ਬੈਠ ਕੇ ਕੰਘਾ ਕੀਤਾ। ਸ਼ਾਮ ਦਾ ਵਕਤ ਹੈ।
ਔਰ ਸਤਿਗੁਰੂ ਜੀ ਨੇ ਬੜੇ ਪ੍ਰੇਮ ਨਾਲ ਦਸਤਾਰ ਸਜਾਈ, ਪੰਜ ਇਸ਼ਨਾਨਾਂ ਕਰਕੇ ਸੋਦਰ ਰਹਿਰਾਸ ਸਾਹਿਬ ਜੀ ਦਾ ਪਾਠ ਕੀਤਾ। ਰਹਿਰਾਸ ਸਾਹਿਬ ਜੀ ਦਾ ਪਾਠ ਕਰਕੇ, ਅਰਦਾਸ ਕਰਕੇ ਹੁਣ ਮਹਾਰਾਜ ਚਮਕੌਰ ਸਾਹਿਬ ਵੱਲ ਨੂੰ ਰੁਖ ਕਰਦੇ ਹੈ। ਰਸਤੇ ਦੇ ਵਿੱਚ ਜਿਸ ਦਾ ਭੱਠਾ ਸੀ, ਜਿਹੜਾ ਇੱਥੇ ਛੋਟੀ ਜਿਹੀ ਰਿਆਸਤ ਦਾ ਮਾਲਕ ਸੀ, ਨਿਹੰਗ ਖਾਂ ਮੁਸਲਮਾਨ, ਇਸ ਇਲਾਕੇ ਦਾ ਨਵਾਬ ਸੀ। ਉਹ ਭੱਜ ਕੇ ਆਇਆ, ਸਤਿਗੁਰੂ ਜੀ ਨੂੰ ਬੇਨਤੀ ਕਰਦਾ, ਮਹਾਰਾਜ ਤੁਸੀਂ ਸਬੱਬੀ ਆਏ ਹੋ, ਮੇਰੇ ਕਿਰਪਾ ਕਰਕੇ ਮੇਰੀ ਗੜ੍ਹੀ ਵਿੱਚ, ਮੇਰੇ ਛੋਟੇ ਕਿਲ੍ਹੇ ਵਿੱਚ ਚਰਨ ਪਾਓ, ਮੈਂ ਤੁਹਾਡੀ ਸੇਵਾ ਕਰਨੀ। ਸਤਿਗੁਰੂ ਜੀ ਨੂੰ ਲੈ ਕੇ ਜਾਂਦਾ, ਬੜੇ ਪ੍ਰੇਮ ਨਾਲ ਜਥਾ ਸ਼ਕਤ ਸੇਵਾ ਕਰਦਾ ਔਰ ਬੇਨਤੀ ਕਰਦਾ, ਮਹਾਰਾਜ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਮੇਰੀ ਫੌਜ ਤੁਹਾਡੀ ਥਾਂ ਤੇ ਲੜੇਗੀ, ਤੁਸੀਂ ਆਰਾਮ ਨਾਲ ਇੱਥੇ ਮੇਰੇ ਕਿਲ੍ਹੇ ਵਿੱਚ ਆਰਾਮ ਕਰੋ, ਨਿਵਾਸ ਕਰੋ, ਸਿੰਘਾਂ ਨੂੰ ਵੀ ਇੱਥੇ ਰੱਖੋ। ਮਹਾਰਾਜ ਕਹਿਣ ਲੱਗੇ, ਨਹੀਂ ਨਿਹੰਗ ਖਾਂ, ਸਾਡੇ ਉੱਤੇ ਬਾਈ ਲੱਖ ਫੌਜ ਚੜ੍ਹ ਕੇ ਆ ਰਹੀ ਹੈ, ਤੇਰੇ ਤੋਂ ਇਹ ਸਾਹਮਣਾ ਨਹੀਂ ਕਰ ਹੋਣਾ। ਭਾਈ ਬਚਿੱਤਰ ਸਿੰਘ ਬਹੁਤ ਜ਼ਖਮਾਂ ਦੀ ਤਾਬ ਨਾ ਝੱਲਦਿਆਂ ਹੋਇਆਂ ਬਹੁਤ ਜ਼ਿਆਦਾ ਫੱਟੜ ਹਾਲਤ ਦੇ ਵਿੱਚ ਹਨ ਤੇ ਮਹਾਰਾਜ ਭਾਈ ਨਿਹੰਗ ਖਾਨ ਨੂੰ ਆਖਦੇ ਆ, ਸਾਡੇ ਸਿੰਘ ਦੀ ਜਥਾ ਸ਼ਕਤ ਭਾਈ ਬਚਿੱਤਰ ਸਿੰਘ ਦੀ ਤੂੰ ਸੇਵਾ ਕਰ, ਜਿਨ੍ਹਾਂ ਨੇ ਮਸਤ ਹਾਥੀ ਦੀਆਂ ਤਵੀਆਂ ਨੂੰ ਚੀਰ ਕੇ ਨਾਗਣੀ ਨਾਲ ਮੁਕਾਬਲਾ ਕੀਤਾ ਸੀ, ਉਹ ਭਾਈ ਬਚਿੱਤਰ ਸਿੰਘ ਸਨ। ਭਾਈ ਬਚਿੱਤਰ ਸਿੰਘ ਜੀ ਦੀ ਸੇਵਾ ਸੰਭਾਲ ਲਈ ਨਿਹੰਗ ਖਾਂ ਖਿੜੇ ਮੱਥੇ ਸਤਿਗੁਰੂ ਦਾ ਹੁਕਮ ਪ੍ਰਵਾਨ ਕਰਕੇ ਆਪਣੇ ਨੌਕਰਾਂ ਨੂੰ ਨਾਲ ਲੈ ਕੇ ਆਪਣੇ ਮਹਿਲਾਂ ਵਿੱਚ ਲਿਜਾ ਕੇ ਮੱਲ੍ਹਮ ਪੱਟੀ ਜਥਾ ਸ਼ਕਤ ਸੇਵਾ ਕਰਦਾ ਸਤਿਗੁਰੂ ਜੀ ਉੱਥੋਂ ਅੱਗੇ ਨੂੰ ਆ ਜਾਂਦੇ ਹਨ।